ਹੁਣ ਤੁਹਾਨੂੰ ਕਮਰਾ ਬੁੱਕ ਕਰਨ ਦੇ ਲਈ ਅਧਾਰ ਕਾਰਡ ਦੀ ਫੋਟੋ ਕਾਪੀ ਨਹੀਂ ਲੱਭਣੀ ਪਵੇਗੀ। ਹੁਣ ਹੋਟਲ ਦੇ ਕਮਰਿਆਂ ਨੂੰ ਬੁੱਕ ਕਰਨਾ ਹੋਵੇਗਾ ਹੋਰ ਵੀ ਸੌਖਾ। ਹੋਣ ਜਾ ਰਿਹਾ ਹੈ ਵੱਡਾ ਬਦਲਾਅ। ਦਰਅਸਲ ਹੋਟਲ ਦਾ ਕਮਰਾ ਬੁੱਕ ਕਰਨਾ ਹੁਣ ਪਹਿਲਾਂ ਨਾਲੋਂ ਕਈ ਸੌਖਾ ਹੋ ਜਾਵੇਗਾ। ਹਰ ਵਾਰ ਚੈੱਕ ਇਨ ਕਰਨ ਦੇ ਉੱਤੇ ਤੁਹਾਨੂੰ ਆਪਣਾ ਅਧਾਰ ਕਾਰਡ ਦੀ ਫੋਟੋਕਾਪੀ ਨਹੀਂ ਲੱਭਣੀ ਪਵੇਗੀ, ਕਿਉਂਕਿ U I D A I ਜਲਦੀ ਹੀ ਇੱਕ ਨਵਾਂ ਆਧਾਰ ਐਪ ਲਾਂਚ ਕਰਨ ਜਾ ਰਿਹਾ ਹੈ, ਜੋ ਹੋਟਲ ਚੈੱਕ ਇਨ ਜਾਂ ਫਿਰ ਕਿਤੇ ਵੀ ਤੁਹਾਡੀ ਪਛਾਣ ਦਿਖਾਉਣਾ ਆਪਣਾ ਅਪ ਜੋ ਕਿ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਆਸਾਨ ਅਤੇ ਸੁਰੱਖਿਅਤ ਬਣਾ ਦੇਵੇਗਾ। ਇਸ ਐਪ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਤੁਹਾਨੂੰ ਹੁਣ ਆਪਣੇ ਅਧਾਰ ਕਾਰਡ ਦੀ ਫੋਟੋਕਾਪੀ ਦੇਣ ਦੀ ਲੋੜ ਨਹੀਂ ਪਵੇਗੀ। U I D A I ਦੇ C E O Bhuvnesh Kumar ਦੇ ਅਨੁਸਾਰ ਇਸ ਐਪ ਨੂੰ ਵਿਸ਼ੇਸ਼ ਤੌਰ ਦੇ ਉੱਤੇ ਆਫਲਾਈਨ ਤਸਦੀਕ ਦੇ ਲਈ ਤਿਆਰ ਕੀਤਾ ਗਿਆ ਹੈ, ਜਿਸ ਦੇ ਨਾਲ ਫੋਟੋਕਾਪੀਆਂ ਦੀ ਦੁਰਵਰਤੋਂ ਦੇ ਖਤਰੇ ਨੂੰ ਖਤਮ ਕੀਤਾ ਜਾ ਸਕਦਾ ਹੈ। ਐਪ Q R code ਅਤੇ ਡਿਜੀਟਲ ਤਸਦੀਕ ਰਾਹੀਂ ਤੁਰੰਤ ਪਛਾਣ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਐਪ ਹੋਟਲ, ਸੁਸਾਇਟੀਆਂ, ਦਫ਼ਤਰਾਂ ਅਤੇ ਸਮਾਗਮਾਂ ਦੇ ਵਿੱਚ ਬਹੁਤ ਉਪਯੋਗੀ ਸਾਬਤ ਹੋਵੇਗੀ। ਇਹ ਮਲਟੀ ਪ੍ਰੋਫਾਈਲ ਸਪੋਰਟ ਵੀ ਪ੍ਰਦਾਨ ਕਰਦਾ ਹੈ, ਜਿਸ ਦੇ ਨਾਲ ਤੁਸੀਂ ਪੰਜ ਪਰਿਵਾਰਕ ਮੈਂਬਰਾਂ ਦੇ ਅਧਾਰ ਕਾਰਡ ਨੂੰ ਇੱਕ ਮੋਬਾਈਲ ਫੋਨ ਦੇ ਨਾਲ ਜੋੜ ਸਕਦੇ ਹੋ। ਇਸ ਤੋਂ ਇਲਾਵਾ ਬਾਇਓਮੈਟ੍ਰਿਕ ਲੌਕ ਫੀਚਰਸ ਤੁਹਾਡੇ ਫਿੰਗਰਪ੍ਰਿੰਟ ਅਤੇ ਆਇਰਿਸ ਦੀ ਦੁਰਵਰਤੋਂ ਨੂੰ ਰੋਕਣ ਦੇ ਵਿੱਚ ਮਦਦ ਕਰੇਗੀ। ਇਹ ਨਵਾਂ U I D A I app ਰੋਜ਼ਾਨਾ ਪਛਾਣ ਦੀਆਂ ਮੁਸ਼ਕਲਾਂ ਨੂੰ ਕਾਫੀ ਘਟਾਏਗਾ ਅਤੇ ਪਛਾਣ ਪ੍ਰਕਿਰਿਆ ਨੂੰ ਆਸਾਨ, ਸੁਰੱਖਿਅਤ ਅਤੇ ਪੂਰੀ ਤਰ੍ਹਾਂ ਡਿਜੀਟਲ ਬਣਾਵੇਗਾ। ਅਕਸਰ ਤੁਸੀਂ ਦੇਖਿਆ ਹੋਵੇਗਾ, ਫੋਟੋਕਾਪੀ ਕਰਵਾਉਣ ਦੇ ਨਾਲ ਕਾਫੀ ਝੰਜਟ ਵੀ ਹੁੰਦੀ ਹੈ, ਖੱਜਲ ਖੁਆਰ ਵੀ ਹੁੰਦੇ ਨੇ। ਬੇਸ਼ੱਕ ਕਿਸੇ ਸੁਸਾਇਟੀ ਦੇ ਵਿੱਚ ਰਹਿਣਾ ਹੋਵੇ, ਰੈਂਟ ਦੇ ਉੱਤੇ ਰਹਿਣਾ ਹੋਵੇ, ਜੇਕਰ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਲੋਕ ਜੌਬ ਕਰਦੇ ਨੇ, ਜਿਸ ਕਰਕੇ ਉਹਨਾਂ ਨੂੰ ਰੈਂਟ ਦੇ ਉੱਤੇ ਵੀ ਰਹਿਣਾ ਪੈ ਜਾਂਦਾ ਹੈ, Room Book ਕਰਨਾ ਪੈਂਦਾ ਹੈ। ਤਾਂ ਰੈਂਟ ਦੇ ਵਿੱਚ ਰਹਿਣ ਦੇ ਸੁਸਾਇਟੀਆਂ ਉਹਨਾਂ ਤੋਂ ਕੁਝ ਡਾਕੂਮੈਂਟਸ ਦੀ ਡਿਮਾਂਡ ਕਰਦੇ ਨੇ, ਜਿਸ ਦੇ ਵਿੱਚ ਅਧਾਰ ਕਾਰਡ ਵੀ ਸ਼ਾਮਿਲ ਹੈ। ਤਾਂ ਹੁਣ ਉੱਥੇ ਵੀ ਤੇ ਦਫ਼ਤਰਾਂ ਦੇ ਵਿੱਚ, ਆਫਿਸ ਦੇ ਵਿੱਚ ਤੇ ਹੋਟਲਾਂ ਦੇ ਵਿੱਚ ਜੇਕਰ ਤੁਸੀਂ Room Book ਕਰਵਾਉਂਦੇ ਹੋ, ਉੱਧਰ ਵੀ ਹੁਣ ਤੁਹਾਨੂੰ ਫੋਟੋਕਾਪੀ ਲੈ ਕੇ ਨਹੀਂ ਜਾਣੀ ਪਵੇਗੀ, ਫੋਟੋਕਾਪੀ ਲੱਭਣੀ ਵੀ ਨਹੀਂ ਪਵੇਗੀ, ਯਾਨੀ ਕਿ ਤੁਹਾਡਾ ਕੰਮ ਹੋਰ ਵੀ ਆਸਾਨ ਹੋ ਜਾਵੇਗਾ, ਕਿਉਂਕਿ U I D A I ਦੇ ਜੋ ਕਿ ਸੀਈਓ ਭੁਵਨੇਸ਼ ਕੁਮਾਰ ਦੇ ਅਨੁਸਾਰ ਉਹਨਾਂ ਦੇ ਵੱਲੋਂ ਜੋ ਆਖਿਆ ਗਿਆ ਹੈਗਾ ਸੂਤਰਾਂ ਦੇ ਮੁਤਾਬਕ ਕਿ ਹੁਣ ਹੋਰ ਵੀ ਲੋਕਾਂ ਨੂੰ ਆਸਾਨੀ ਦੇ ਨਾਲ ਤੇ ਸੁਰੱਖਿਅਤ ਪ੍ਰਦਾਨ ਕੀਤੀ ਜਾਵੇਗੀ ਤੇ ਇਸ ਪੂਰੀ ਪ੍ਰਕਿਰਿਆ ਨੂੰ ਡਿਜੀਟਲ ਬਣਾਇਆ ਜਾਵੇਗਾ। ਹੁਣ ਤੁਹਾਨੂੰ ਕਮਰਾ ਬੁੱਕ ਕਰਨ ਦੇ ਲਈ ਅਧਾਰ ਕਾਰਡ ਦੀ ਫੋਟੋ ਕਾਪੀ ਨਹੀਂ ਲੱਭਣੀ ਪਵੇਗੀ। ਹੁਣ ਹੋਟਲ ਦੇ ਕਮਰਿਆਂ ਨੂੰ ਬੁੱਕ ਕਰਨਾ ਹੋਵੇਗਾ ਹੋਰ ਵੀ ਸੌਖਾ। ਹੋਣ ਜਾ ਰਿਹਾ ਹੈ ਵੱਡਾ ਬਦਲਾਅ। ਦਰਅਸਲ ਹੋਟਲ ਦਾ ਕਮਰਾ ਬੁੱਕ ਕਰਨਾ ਹੁਣ ਪਹਿਲਾਂ ਨਾਲੋਂ ਕਈ ਸੌਖਾ ਹੋ ਜਾਵੇਗਾ। ਹਰ ਵਾਰ ਚੈੱਕ ਇਨ ਕਰਨ ਦੇ ਉੱਤੇ ਤੁਹਾਨੂੰ ਆਪਣਾ ਅਧਾਰ ਕਾਰਡ ਦੀ ਫੋਟੋਕਾਪੀ ਨਹੀਂ ਲੱਭਣੀ ਪਵੇਗੀ, ਕਿਉਂਕਿ U I D A I ਜਲਦੀ ਹੀ ਇੱਕ ਨਵਾਂ ਆਧਾਰ ਐਪ ਲਾਂਚ ਕਰਨ ਜਾ ਰਿਹਾ ਹੈ, ਜੋ ਹੋਟਲ ਚੈੱਕ ਇਨ ਜਾਂ ਫਿਰ ਕਿਤੇ ਵੀ ਤੁਹਾਡੀ ਪਛਾਣ ਦਿਖਾਉਣਾ ਆਪਣਾ ਅਪ ਜੋ ਕਿ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਆਸਾਨ ਅਤੇ ਸੁਰੱਖਿਅਤ ਬਣਾ ਦੇਵੇਗਾ। ਇਸ ਐਪ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਤੁਹਾਨੂੰ ਹੁਣ ਆਪਣੇ ਅਧਾਰ ਕਾਰਡ ਦੀ ਫੋਟੋਕਾਪੀ ਦੇਣ ਦੀ ਲੋੜ ਨਹੀਂ ਪਵੇਗੀ। U I D A I ਦੇ C E O Bhuvnesh Kumar ਦੇ ਅਨੁਸਾਰ ਇਸ ਐਪ ਨੂੰ ਵਿਸ਼ੇਸ਼ ਤੌਰ ਦੇ ਉੱਤੇ ਆਫਲਾਈਨ ਤਸਦੀਕ ਦੇ ਲਈ ਤਿਆਰ ਕੀਤਾ ਗਿਆ ਹੈ, ਜਿਸ ਦੇ ਨਾਲ ਫੋਟੋਕਾਪੀਆਂ ਦੀ ਦੁਰਵਰਤੋਂ ਦੇ ਖਤਰੇ ਨੂੰ ਖਤਮ ਕੀਤਾ ਜਾ ਸਕਦਾ ਹੈ। ਐਪ Q R code ਅਤੇ ਡਿਜੀਟਲ ਤਸਦੀਕ ਰਾਹੀਂ ਤੁਰੰਤ ਪਛਾਣ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਐਪ ਹੋਟਲ, ਸੁਸਾਇਟੀਆਂ, ਦਫ਼ਤਰਾਂ ਅਤੇ ਸਮਾਗਮਾਂ ਦੇ ਵਿੱਚ ਬਹੁਤ ਉਪਯੋਗੀ ਸਾਬਤ ਹੋਵੇਗੀ। ਇਹ ਮਲਟੀ ਪ੍ਰੋਫਾਈਲ ਸਪੋਰਟ ਵੀ ਪ੍ਰਦਾਨ ਕਰਦਾ ਹੈ, ਜਿਸ ਦੇ ਨਾਲ ਤੁਸੀਂ ਪੰਜ ਪਰਿਵਾਰਕ ਮੈਂਬਰਾਂ ਦੇ ਅਧਾਰ ਕਾਰਡ ਨੂੰ ਇੱਕ ਮੋਬਾਈਲ ਫੋਨ ਦੇ ਨਾਲ ਜੋੜ ਸਕਦੇ ਹੋ। ਇਸ ਤੋਂ ਇਲਾਵਾ ਬਾਇਓਮੈਟ੍ਰਿਕ ਲੌਕ ਫੀਚਰਸ ਤੁਹਾਡੇ ਫਿੰਗਰਪ੍ਰਿੰਟ ਅਤੇ ਆਇਰਿਸ ਦੀ ਦੁਰਵਰਤੋਂ ਨੂੰ ਰੋਕਣ ਦੇ ਵਿੱਚ ਮਦਦ ਕਰੇਗੀ। ਇਹ ਨਵਾਂ U I D A I app ਰੋਜ਼ਾਨਾ ਪਛਾਣ ਦੀਆਂ ਮੁਸ਼ਕਲਾਂ ਨੂੰ ਕਾਫੀ ਘਟਾਏਗਾ ਅਤੇ ਪਛਾਣ ਪ੍ਰਕਿਰਿਆ ਨੂੰ ਆਸਾਨ, ਸੁਰੱਖਿਅਤ ਅਤੇ ਪੂਰੀ ਤਰ੍ਹਾਂ ਡਿਜੀਟਲ ਬਣਾਵੇਗਾ। ਅਕਸਰ ਤੁਸੀਂ ਦੇਖਿਆ ਹੋਵੇਗਾ, ਫੋਟੋਕਾਪੀ ਕਰਵਾਉਣ ਦੇ ਨਾਲ ਕਾਫੀ ਝੰਜਟ ਵੀ ਹੁੰਦੀ ਹੈ, ਖੱਜਲ ਖੁਆਰ ਵੀ ਹੁੰਦੇ ਨੇ। ਬੇਸ਼ੱਕ ਕਿਸੇ ਸੁਸਾਇਟੀ ਦੇ ਵਿੱਚ ਰਹਿਣਾ ਹੋਵੇ, ਰੈਂਟ ਦੇ ਉੱਤੇ ਰਹਿਣਾ ਹੋਵੇ, ਜੇਕਰ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਲੋਕ ਜੌਬ ਕਰਦੇ ਨੇ, ਜਿਸ ਕਰਕੇ ਉਹਨਾਂ ਨੂੰ ਰੈਂਟ ਦੇ ਉੱਤੇ ਵੀ ਰਹਿਣਾ ਪੈ ਜਾਂਦਾ ਹੈ, Room Book ਕਰਨਾ ਪੈਂਦਾ ਹੈ। ਤਾਂ ਰੈਂਟ ਦੇ ਵਿੱਚ ਰਹਿਣ ਦੇ ਸੁਸਾਇਟੀਆਂ ਉਹਨਾਂ ਤੋਂ ਕੁਝ ਡਾਕੂਮੈਂਟਸ ਦੀ ਡਿਮਾਂਡ ਕਰਦੇ ਨੇ, ਜਿਸ ਦੇ ਵਿੱਚ ਅਧਾਰ ਕਾਰਡ ਵੀ ਸ਼ਾਮਿਲ ਹੈ। ਤਾਂ ਹੁਣ ਉੱਥੇ ਵੀ ਤੇ ਦਫ਼ਤਰਾਂ ਦੇ ਵਿੱਚ, ਆਫਿਸ ਦੇ ਵਿੱਚ ਤੇ ਹੋਟਲਾਂ ਦੇ ਵਿੱਚ ਜੇਕਰ ਤੁਸੀਂ Room Book ਕਰਵਾਉਂਦੇ ਹੋ, ਉਧਰ ਵੀ ਹੁਣ ਤੁਹਾਨੂੰ ਫੋਟੋਕਾਪੀ ਲੈ ਕੇ ਨਹੀਂ ਜਾਣੀ ਪਵੇਗੀ, ਫੋਟੋਕਾਪੀ ਲੱਭਣੀ ਵੀ ਨਹੀਂ ਪਵੇਗੀ, ਯਾਨੀ ਕਿ ਤੁਹਾਡਾ ਕੰਮ ਹੋਰ ਵੀ ਆਸਾਨ ਹੋ ਜਾਵੇਗਾ, ਕਿਉਂਕਿ U I D A I ਦੇ ਜੋ ਕਿ ਸੀਈਓ ਭੁਵਨੇਸ਼ ਕੁਮਾਰ ਦੇ ਅਨੁਸਾਰ ਉਹਨਾਂ ਦੇ ਵੱਲੋਂ ਜੋ ਆਖਿਆ ਗਿਆ ਹੈਗਾ ਸੂਤਰਾਂ ਦੇ ਮੁਤਾਬਕ ਕਿ ਹੁਣ ਹੋਰ ਵੀ ਲੋਕਾਂ ਨੂੰ ਆਸਾਨੀ ਦੇ ਨਾਲ ਤੇ ਸੁਰੱਖਿਅਤ ਪ੍ਰਦਾਨ ਕੀਤੀ ਜਾਵੇਗੀ ਤੇ ਇਸ ਪੂਰੀ ਪ੍ਰਕਿਰਿਆ ਨੂੰ ਡਿਜੀਟਲ ਬਣਾਇਆ ਜਾਵੇਗਾ।